ਮੇਰਾ ਚਾਚਾ ਉਹ ਚਲੇ ਗਿਆ ਹੈ।
ਜਿਹੜਾ ਤੇਰਾ ਯਾਰ ਅੰਦਰ ਬੈਠਾ, ਉਹਨੂੰ ਵੀ ਬੁਲਾ ਲੈ। ਉਹ ਕਿੱਥੋਂ ਚੱਲ ਜੂਗਾ?
ਮੇਰਾ ਕੋਈ ਯਾਰ ਨਹੀਂ ਹੈਗਾ, ਸਮਝ ਆ ਗਈ?
ਉਹ ਕਿੱਧਰ? ਰੁਕ ਜਾ, ਆਲਾ ਦੇ ਉਹਨਾਂ ਨੂੰ ਕੋਲ ਆ।
ਗੰਦੇ ਮੰਦੇ ਹੱਥ ਨਾ ਲਾ ਮੇਰੇ ਗੁਰੂ ਜੀ ਦੇ।
ਗੁਰੂ ਜੀ ਨੇ ਤਾਂ ਬੇੜਾ ਗਰਕ ਕੀਤਾ ਤੇਰਾ। ਵੀਡੀਓ ਬਣਾ ਲਈ, ਮੈਂ ਸਾਰਾ ਕੁਝ ਕੀਤਾ।
ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਮੈਂ ਗਲਤ ਨਹੀਂ ਆ।
ਆ ਜਾਓ ਜੀ, ਇੱਥੇ ਆ ਜਾਓ। ਹਾਂ, ਗਲਤ ਨਹੀਂ, ਇੱਥੇ ਹੋਟਲ 'ਚ ਕੀਰਤਨ ਕਰਨ ਆਈ ਹੈ ਤੂੰ। ਹਾਂਜੀ
ਮੈਰਿਡ ਹੈਗੀ ਹੈ, ਮੈਂ ਤੁਹਾਡੀ ਗੱਲ ਸਮਝਦਾ, ਬਟ ਮੈਂ ਵੀ ਤਾਂ, ਮੈਨੂੰ ਪਤਾ ਮੇਰਾ ਗਲਤ ਕੋਈ ਇੰਟੈਂਸ਼ਨ ਜਾਂ ਗਲਤ ਹੈ ਨਹੀਂ।
ਬਾਈ, ਗਲਤ ਟੈਨਸ਼ਨ, ਇੱਥੇ ਤੂੰ ਕੀਰਤਨ ਕਰਨ ਆਇਆ ਫਿਰ ਲੱਗੀ ਹੈ ਗੰਦੀ ਔਰਤ। ਤੇਰੇ ਪਿਓ ਨੂੰ ਬੁਲਾਓ ਭਾਈ ਜੀ। ਹੋਟਲ ਗ੍ਰੈਂਡ ਏਜੰਸੀ ਆ, ਆ ਜਾਓ। ਇੱਕ ਮਿੰਟ, ਪਾਪਾ ਆ ਰਹੇ ਤੇਰੇ, ਰੁਕ ਜਾ ਹੁਣ। ਪਾਪਾ ਆ ਰਹੇ, ਪਾਪਾ ਨਾਲ ਗੱਲ ਕਰਦਾ ਪਿਆ, ਰੁਕ ਜਾ। ਜਾਣ ਨਹੀਂ ਦੇਣੀ ਮੈਂ।
ਮੈਂ ਸਮਾਨ
ਮੈਂ ਜਾਣ ਨਹੀਂ ਦੇਣਾ, ਸਮਾਨ ਰੱਖ ਲੈ, ਪਾਪਾ ਆ ਰਹੇ ਨੇ ਤੇਰੇ।
ਕੋਈ ਨਾ ਆ ਲੈਣ ਦੋ।
ਹੋਟਲ 'ਚ ਮੈਂ ਵੀਡੀਓ ਬਣਾ ਲਈ, ਸਾਰਾ ਕੁਝ ਕਰ ਲਿਆ।
ਮੈਂ ਕੁਝ ਗਲਤ ਨਹੀਂ ਹੈਗੀ।
ਵੀਡੀਓ ਬਣਾਈ ਹੋਈ, ਸਭ ਕੁਝ ਕਰ ਲਿਆ ਮੈਂ।
ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ।
ਮੈਂ ਕਿਹਾ ਵੀਡੀਓ ਬਣਾ ਲਈ, ਮੈਂ ਸਾਰਾ ਕੁਝ ਕੀਤਾ ਹੋਇਆ।
ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਮੈਂ ਗਲਤ ਨਹੀਂ ਆ।
ਆ ਜਾਓ ਜੀ, ਇੱਥੇ ਆ ਜਾਓ। ਹਾਂ, ਗਲਤ ਨਹੀਂ, ਇੱਥੇ ਹੋਟਲ 'ਚ ਕੀਰਤਨ ਕਰਨ ਆਈ ਹੈ ਤੂੰ।
ਬੋਲੀ ਜਾਓ। ਮੈਂ ਸਮਾਨ ਰੱਖ ਰਹੀ ਆ, ਨਹੀਂ ਜਾ ਰਹੀ ਮੈਂ।
ਸਮਾਨ ਰੱਖ ਲਾ, ਸਮਾਨ ਰੱਖ, ਸਮਾਨ ਰੱਖ ਲਾ। ਆ ਫੜ, ਬਣਾ ਵੀਡੀਓ।
ਤਮਾਸ਼ਾ ਨਾ ਖੜਾ ਕਰੋ, ਸਮਝ ਆ ਗਈ?
ਤਮਾਸ਼ਾ ਤੂੰ ਬਣਾਇਆ ਮੇਰਾ ਤਮਾਸ਼ਾ ਤੂੰ ਬਣਾਇਆ।
ਤਮਾਸ਼ਾ ਤੁਸੀਂ ਤੁਹਾਡੇ ਘਰਦਿਆਂ ਨੇ ਬਣਾਇਆ।
ਉਹ ਚੱਲ ਗੰਦੀ ਔਰਤ ਤੇ।
ਤੂੰ ਮੈਨੂੰ ਕੀ ਕਹਿ ਰਿਹਾ? ਕੁੜੀਆਂ ਨਾ ਤੂੰ ਮੂੰਹ ਖਾਨਾ ਪਿਆ। ਮੈਂ ਦਿਖਾਵਾਂ ਤੇਰੀ ਵੀਡੀਓ?
ਕੋਈ ਗੱਲ ਨਹੀਂ, ਤੂੰ ਦਿਖਾ, ਤੂੰ ਦਿਖਾ ਵੀਡੀਓ।
ਨਹੀਂ, ਮੈਂ ਦਿਖਾਵਾਂ।
ਮੈਂ ਕਿਤੇ ਗਲਤ ਵਾਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਰ ਤੇ ਚੱਕਣ ਤੇ ਤੂੰ ਹੋਟਲ 'ਚ ਕਰ ਰੰਗੇ ਹੱਥੀਂ ਫੜੀ ਆ।
ਫਿਰ ਮੈਂ ਵੀ ਇਸ ਤੇ ਜਾ ਕੇ ਤੂੰ ਚੱਲ।
ਮੈਂ ਤਾਂ ਰੰਗੇ ਹੱਥੀਂ ਫੜੀ ਆ।
ਰੰਗੀ ਹੱਥੇ ਕੀ? ਤੂੰ ਮੈਨੂੰ ਕੀ ਕਰਦਾ ਫੜਿਆ ਵਾ ਤੁਸੀਂ?
ਹਾਂ ਹਾਂ, ਰੰਗੇ ਹੱਥੀਂ ਫੜੀ ਆ, ਹੋਰ ਕੀ ਆ? ਉੱਥੇ ਕੀ ਚੱਲਦਾ ਪਿਆ? ਦਿਲ ਡੁੱਲਣ ਤੂੰ ਸਾਰੇ ਇੰਨੇ ਕੁਝ ਪਿਆ ਉੱਥੇ, ਕੀ ਸਮਾਨ ਪਿਆ?
ਮੈਂ ਉਹਨਾਂ ਨੂੰ ਇੰਨਾ ਨਹੀਂ ਸਜਾਉਣ ਨੂੰ ਕਿਹਾ ਸੀਗਾ।
ਕੀ ਸਜਾ ਨੂੰ ਨਹੀਂ ਕਿਹਾ ਸੀ? ਕੋਈ ਗੱਲ ਨਹੀਂ, ਤੂੰ ਠਹਿਰ ਜਾ, ਠਹਿਰ ਜਾ।
ਬੋਲੀ ਚੱਲ, ਤੂੰ ਬੋਲਣਾ, ਤੂੰ ਜੋ ਬੋਲਣਾ ਬੋਲੀ ਜਾ।
ਐਡੀ ਤੇਰੇ ਉਹ ਲੱਗੀ ਆ, ਤੂੰ ਮੈਨੂੰ ਧੱਕੇ ਨਾਲ ਵਿਆਹ ਕਰਾਇਆ ਮੇਰੇ ਨਾਲ, ਧੱਕੇ ਨਾਲ।
ਮੈਂ ਕੀ ਧੱਕੇ ਨਾਲ ਵਿਆਹ ਕਰਾਇਆ?
ਤੇ ਮੀਡੀਆ ਆ ਰਹੀ ਆ, ਕੋਈ ਗੱਲ ਨਹੀਂ।
ਨਹੀਂ, ਮੈਂ ਕੀ ਧੱਕੇ ਨਾਲ?
ਮੈਨੂੰ ਕਹਿੰਦੀ ਮੇਰੇ ਪਾਪਾ ਨੂੰ ਦੱਸ ਦਿਓ ਵੀ ਮੁੰਡਾ ਦਾਰੂ ਪੀਂਦਾ ਮੈਨੂੰ।
ਰੁਕ ਜਾ, ਆਲਾ ਦੇ ਉਹਨਾਂ ਨੂੰ ਕੋਲ ਆ।
ਗੰਦੇ ਮੰਦੇ ਹੱਥ ਨਾ ਲਾ ਮੇਰੇ ਗੁਰੂ ਜੀ ਦੇ।
ਗੁਰੂ ਜੀ ਨੇ ਤਾਂ ਬੇੜਾ ਗਰਕ ਕੀਤਾ ਤੇਰਾ। ਉਹ ਚੱਲ ਰੁਕ ਜਾ, ਉਹਨੂੰ ਵੀ ਆ ਦੇ, ਉਹਨੂੰ ਜਿਹੜਾ ਤੇਰਾ ਯਾਰ ਅੰਦਰ ਬੈਠਾ, ਉਹਨੂੰ ਵੀ ਬੁਲਾ ਲੈ।
ਮੇਰਾ ਚਾਚਾ ਉਹ ਚਲੇ ਗਿਆ ਹੈ।
ਉਹ ਕਿੱਥੋਂ ਚੱਲ ਜੂਗਾ?
ਮੇਰਾ ਕੋਈ ਯਾਰ ਨਹੀਂ ਹੈਗਾ, ਸਮਝ ਆ ਗਈ?
ਉਹ ਕਿੱਧਰ ਪਰੇ ਹੋ ਜਾ ਤੂੰ।
ਚਾਬੀ ਦੇ ਦੇ ਮੇਰੀ।
ਚਾਬੀ ਨਹੀਂ ਮਿਲਣੀ, ਤੇਰੇ ਪਾਪਾ ਆਣਗੇ ਫੇਰ ਦੇਊਂਗਾ।
ਨਹੀਂ ਜਾ ਰਹੀ। ਮੈਂ ਕਿਹਾ ਨਹੀਂ ਜਾ ਰਹੀ।
ਤੇਰੇ ਪਾਪਾ ਆਣਗੇ, ਵੀਡੀਓ ਦਿਖਾਵਾਂਗਾ ਸਾਰੀਆਂ, ਫੇਰ ਦੇਊਂਗਾ।
ਕੋਈ ਨਾ, ਮੈਂ ਨਹੀਂ ਜਾ ਰਹੀ। ਨਹੀਂ।
ਤੇ ਮੈਂ ਨਹੀਂ ਦੇਣੀ ਚਾਬੀ, ਦੇ ਦੂੰਗਾ ਜਦੋਂ
ਚਾਬੀ ਨਹੀਂ ਦੇਣੀ ਨੂੰ ਕਸਮ ਚਾਬੀ ਚਾਬੀ ਨਹੀਂ
ਨਹੀਂ ਦਿੰਦਾ।
ਜਦੋਂ ਆਣਗੇ ਮੈਂ ਦੇ ਦਾਂਗਾ।
ਦੇਣੀ।
ਮੈਂ ਕਿਹਾ ਮੈਂ
ਮੈਂ ਕਿਹਾ ਜਦੋਂ ਆਣਗੇ ਦੇ ਦਾਂਗਾ।
ਤੂੰ ਹੀ ਕਹੋ ਕਿਸੇ ਨੂੰ ਚਾਬੀ।
ਮੈਂ ਕਿਹਾ ਪੁਲਿਸ
ਚਾਬੀ ਨਹੀਂ ਦੇਣੀ।
ਤੂੰ ਹੀ ਫੜ ਲਓ, ਤੂੰ ਹੀ ਫੜ ਲਓ, ਤੂੰ ਹੀ ਫੜ ਲਓ, ਤੂੰ ਹੀ
ਜਦੋਂ ਆਣਗੇ, ਮੈਂ ਨਹੀਂ ਦੇਣੀ ਚਾਬੀ।
ਐਕਟਿਵਾ ਤੇ ਬਹਿ ਜਾ,
ਫੜ ਲਓ, ਤੂੰ ਹੀ ਫੜ
ਐਕਟਿਵਾ ਤੇ ਬੈਠਾ ਮੈਂ,
ਚਾਬੀ ਦੇ ਦੇ।
ਲਓ ਚਾਬੀ।
ਚਾਬੀ ਤੇਰੇ ਕੋਲ ਹੀ, ਮੇਰੇ ਕੋਲ ਹੀ ਹੈ, ਕਿਤੇ ਨਹੀਂ ਜਾਂਦੀ।
ਚਾਬੀ ਫੜਾ ਦਿਓ।
ਚਾਬੀ ਚੁੱਬੀ ਕੀ ਫੜਾ ਦੇ? ਇੱਥੇ ਰੁਕ ਜਾ। ਆਏ ਹੁਣ ਤਮਾਸ਼ਾ ਕਰਨਾ ਤੂੰ, ਕੀਤਾ ਤਮਾਸ਼ਾ ਮੇਰਾ।
ਹੈ ਬਸ ਕਰ।
ਆਹ 7 ਸਾਲ ਪਿਆਰ ਕੀਤਾ ਉਸ ਗੰਦੀ ਔਰਤ ਨੂੰ।
ਮੈਂ ਕੁਝ ਗਲਤ ਨਹੀਂ ਹੈਗੀ।
ਉਹ ਤੂੰ ਕੀ ਕਰਦਾ ਸੀ ਅੰਦਰ? ਹਾਂ, 11 12 ਵਜੇ ਦੀਆਂ ਆਈਆਂ, ਵਿਦ ਪ੍ਰੂਫ ਸਾਰੇ ਕੇ ਕੁਛ ਪਿਆ ਮੇਰੇ ਕੋਲ। ਹਾਂ,
ਤੈਨੂੰ ਲੱਗਦਾ ਸੀ ਮੈਂ 11 ਵਜੇ ਆਈ, ਤੂੰ ਕਿਉਂ ਨਹੀਂ ਆਇਆ ਉਦੋਂ?
ਉਹ ਮੈਂ ਕੋਈ ਗੱਲ ਨਹੀਂ, ਮੈਂ ਸਾਰੇ ਬੰਦੇ ਇਕੱਠੇ ਕਰਦਾ ਪਿਆ ਸੀ।
ਉਹ ਸਾਹਮਣੇ ਲੈ ਕੇ ਆ ਵਿੱਕੀ, ਸਾਹਮਣੇ।
ਹਾਂ, ਉਹ ਬਣ ਗਈ, ਬਣ ਗਈ। ਮੂੰਹ ਖਾਲੀ ਕਰ ਦੇ ਨਾ, ਮੂੰਹ ਤਾਂ ਖਾਲੀ ਹੋ ਹੀ ਗਿਆ ਦੂਜੇ ਪਾਸੋਂ, ਕੋਈ ਗੱਲ ਨਹੀਂ।
ਮੈਂ ਗਲਤ ਨਹੀਂ ਹੈ।
ਹੋਟਲ 'ਚ ਕੀ ਕਰਦੀ?
ਨਹੀਂ ਸਨੀ, ਹਾਏ ਰੱਬ, ਤੂੰ ਮੈਨੂੰ ਬੈੱਡ ਤੇ ਕੱਦ ਦੇਖ ਲਿਆ।
ਬੈੱਡ ਤੇ ਕੀ ਕਰਦੀ ਪਈ? ਬੈੱਡ ਦੇ ਅੰਦਰ ਬੜੀ ਤੂੰ ਡਰਦੀ ਬਾਥਰੂਮ ਦੇ ਵਿੱਚ, ਫਟਾਫਟ ਕੱਪੜੇ ਕੁੱਪੜੇ ਲੈ ਕੇ ਜਾ ਤੂੰ।
ਹਾਏ, ਤੂੰ ਪਾਗਲ ਆ, ਪਾਗਲ।
ਸਭ ਕੁਝ ਦੇਖਿਆ ਮੈਂ, ਮੈਂ ਸਭ ਕੁਝ ਦੇਖਿਆ।
ਅੱਛਾ, ਤੂੰ ਤੇਰਾ ਪਾਏ ਹੋਏ ਸੀਗੇ, ਮੈਂ ਪਾਏ ਹੋਏ।
ਹਾਂ, ਆਹ ਤੇ ਤੇਰੇ ਪਾਪਾ ਨੂੰ ਮੈਂ ਕਿਹਾ ਹੋਟਲ 'ਚ ਫੜੀ ਆ।
ਚਲ
ਹਾਂ, ਪਰਮਿੰਦਰ ਸਹੀ ਕਹਿੰਦਾ ਜੀ।
ਤੂੰ ਚੱਲ, ਗਲਤ ਸੋਚਦੇ
ਹੈਂ, ਜਾ ਤੂੰ। ਮੈਨੂੰ ਕਹਿੰਦੀ ਤੈਨੂੰ ਮੈਂ ਇੱਥੇ ਤੜਵਾਣਾ, ਨਾ ਤੈਨੂੰ ਡਿਵੋਰਸ ਦੇਣਾ ਤਾਂ ਨਾ ਤੇਰੇ ਨਾਲ ਰਹਿਣਾ। ਤੈਨੂੰ ਤੇਰਾ ਮੈਂ ਕਹਿੰਦਾ ਪ੍ਰਤੱਖ ਤੈਨੂੰ ਦਿਖਾਊ, ਰੱਬ ਦਿਖਾਊਗਾ। ਇਸ ਗੰਦੀ ਔਰਤ ਇੰਨੀ ਜੀ ਥੂ ਥੂ।
ਮੈਂ ਕੁਝ ਗਲਤ ਨਹੀਂ ਹੈ। ਜਾਨ ਕੇ ਕਮਾ
ਪਿਓ ਇੱਥੇ ਆਊਗਾ, ਉਹਨੂੰ ਦਿਖਾਣੀ ਮੈਂ, ਉਹਨੂੰ ਦਿਖਾਣੀ।
ਆ ਦੇ ਫਿਰ।
ਚਾਬੀ ਤੂੰ ਹੀ ਫੜ ਲੈ, ਤਾਂ ਨਾ ਥੋੜੀ ਲੋੜ
ਡੈਡੀ ਰੁਕ ਜਾ, ਰੁਕ ਜਾ, ਕੋਈ ਗੱਲ ਨੀ।
ਹੋਣਾ ਕੀ ਆ, ਵਿਆਹ ਇਹਨਾਂ ਕਰਾਇਆ, ਬਾਹਰ ਅਯਾਸ਼ੀ ਕਰਦੀ ਫਿਰਦੀ ਆ।
ਬਣਾਉਣੀ ਆ ਹੈ ਬਾਈ। ਠੀਕ
ਉਹਦੇ ਬੰਦੇ ਆਸੇ ਫਿਰ ਤਮਾਸ਼ਾ ਬਣਾ ਰਹੇ।
ਮੀਡੀਆ ਨੂੰ ਨਹੀਂ ਬੁਲਾਇਆ, ਵਾਈਫ ਆ ਉਹਦੀ, ਵਾਈਫ ਹੋਟਲ ਵਾਲੀ ਸਾਲੇ ਪੂਰੇ ਸਾਥ ਦਿੰਦੇ,
ਆ ਵੀ ਬਣਾਈ ਚੱਲ, ਆ ਵੀ, ਆ ਵੀ ਬਣਾਈ ਚੱਲ।
ਗੰਦੀ ਔਰਤ ਮੀਡੀਆ ਆ ਰਿਹਾ ਇੱਥੇ, ਉੱਤੇ ਚਲਾਉ ਤੈਨੂੰ ਮੈਂ।
ਹੋਟਲ ਵਾਲੇ ਸਾਥ ਦਿੰਦੇ ਪੂਰਾ। ਹੂੰ
ਤੂੰ ਦੇਖਿਆ ਨਹੀਂ ਮੈਨੂੰ।
ਅੰਦਰ ਹੀ ਆ।
ਹੈ
ਉਹ ਨਿਕਲਦਾ ਨਹੀਂ ਹੋਟਲ ਬਾਹਰ ਵੀ ਨਾਲ ਰਲ ਜਾਂਦੇ ਨਾ ਕੁੜੀ ਹੋਵੇ।
ਹੈ
ਹਾਂ।
ਚੀਟ ਕਰਦੀ ਪਈ ਭਾਜੀ, ਚੀਟ ਕਰਦੀ ਪਈ ਆ ਹੋਟਲ ਦੇ ਵਿੱਚ ਬਕਾਇਦਾ ਵੀਡੀਓ। ਪਾਸੇ ਹੋ ਜਾ, ਪਾਸੇ ਹੋ ਜਾ। ਮੈਂ ਫੇਰ ਕਹਿਣਾ ਸਾਰਿਆਂ ਨੂੰ ਥੱਪੜ ਮਾਰਨਾ, ਕੁੜੀ ਦਾ ਹੱਥ ਚੱਕਦਾ।
ਕੀ ਉਹ ਕੁਛ ਨਹੀਂ ਕਹਿੰਦੇ, ਰੋਡ ਸਾਰਾ ਇਕੱਠਾ ਹੋਇਆ ਪਿਆ, ਆਉਂਦੇ ਪਿਆ ਘਰ ਦੇ।
ਮੈਂ ਤੜਫ ਰਿਹਾ ਸੀ 3 ਮਹੀਨੇ ਤੋਂ। ਆ ਜਾ, ਤੂੰ ਗਲਤ ਨਹੀਂ ਹੈਗੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਕੀ ਹਸਪੀਟਲ ਚੈੱਕ ਕਰਾਉਣਾ। ਤੂੰ ਰਹਿਣ ਦੇ, ਪਾਸੇ ਹੋ। ਆਲਾਂ ਦੇ ਉਹਨਾਂ ਨੂੰ ਇੱਥੇ, ਮੈਂ ਆਲਾਂ ਦੇ ਉਹਨਾਂ ਨੂੰ ਇੱਥੇ ਤੂੰ ਥੱਪੜ ਮਾਰ
ਇਹਨਾਂ ਨੂੰ ਤੋਰ ਦੋ ਕਮ ਸੇ ਕਮ ਆਟੋ ਵਾਲਿਆਂ ਨੂੰ, ਇਹਨਾਂ ਨੂੰ ਤੋਰੋ, ਅੱਗੇ ਜਾਮ ਲੱਗ ਜਾਣਾ ਇੱਥੇ।
ਮੇਰਾ ਸਰਵ
ਉਹ ਇੱਥੇ ਜਾਮ ਲਾਉਣਾ ਜੀ, ਦੇਖਦੇ ਪਏ ਆ ਤਾਂ ਜਾਮ ਲੱਗ ਜਾਣਾ ਜੀ।
ਕਿੱਕੇ ਜਿੱਤੇ ਵੀਰੇ ਨੂੰ ਬੁਲਾ, ਕਿੱਥੇ ਆ?
ਜੀਤੇ ਭਾਈ।
ਪਤਾ ਵੀ ਨਹੀਂ ਸੀਗਾ ਕਿ।
सुनिए, आप लोग दोनों आदमी नीचे आइए,
ਤੁਹਾਨੂੰ
ਹਾਂਜੀ
जो भी है आप लोग थाने में जाके आप
ਬਾਈ ਜੀ ਪਤਾ ਨਾ ਉਹ ਮੈਰਿਡ ਹੈ?
ਭਾਜੀ,
ਤੁਹਾਨੂੰ ਪਤਾ ਹੈ ਨਾ ਮੈਰਿਡ ਹੈ ਉਹ?
यहाँ पे होटल में।
ਭਾਜੀ ਮੇਰੀ ਗੱਲ ਵੀਰੇ ਸੁਣੋ, ਮੇਰੀ ਗੱਲ ਸੁਣੋ, ਮੈਰਿਡ ਹੈਗੀ ਹੈ, ਮੈਂ ਤੁਹਾਡੀ ਗੱਲ ਸਮਝਦਾ, ਬਟ ਮੈਂ ਵੀ ਤਾਂ ਮੈਨੂੰ ਪਤਾ ਮੇਰਾ ਗਲਤ ਕੋਈ ਇੰਟੈਂਸ਼ਨ ਜਾਂ ਗਲਤ ਹੈ ਨਹੀਂ।
ਹਾਂਜੀ ਹਾਂਜੀ। ਬਾਈ ਗੱਲ ਤਾਂ ਟੈਨਸ਼ਨ, ਇੱਥੇ ਤੂੰ ਕੀਰਤਨ ਕਰਨ ਆਇਆ ਫਿਰ?
ਬਈ ਮੇਰੀ ਗੱਲ ਸੁਣ, ਮੈਂ ਕੀਰਤਨ ਨਹੀਂ ਕਰਨ ਆਇਆ।
ਹੈਂ, ਕੀ ਕਰਨ ਆਇਆ ਫਿਰ ਇੱਥੇ?
ਮੇਰੀ ਗੱਲ
ਉਹਨੂੰ ਬਾਹਰ ਬੁਲਾ ਉਹਨੂੰ।
ਉਹ ਯਾਰ ਮੇਰੀ ਗੱਲ ਸੁਣ, ਇੱਦਾਂ ਜਿੱਦਾਂ ਤੂੰ ਫਿਰ ਇਹ ਮੇਰੀ ਗੱਲ ਸੁਣ ਲੈ, ਫਿਰ ਤਾਂ ਮੈਂ ਵੀ ਚੱਲ ਜਾਊਂਗਾ ਫਿਰ, ਦੇਖ ਲੈ ਜੇ ਤੂੰ ਏਦਾਂ ਕਰਨਾ ਹੀ ਹੈ।
ਬਾਈ ਜੀ ਮੇਰੀ ਗੱਲ ਸੁਣ ਵੀਰੇ, ਮੇਰੀ ਗੱਲ ਸੁਣ ਬਾਈ ਜੀ। ਕੋਈ ਗੱਲ ਨਹੀਂ, ਚੱਲ ਜਾਓ ਬਾਈ ਫਿਰ ਤੁਸੀਂ।
ਤੂੰ ਪਹਿਲੀ ਗੱਲ ਸੁਣ ਪਹਿਲੇ, ਤੂੰ ਬੁਲਾਇਆ ਫਿਰ ਇਹ ਉਲਟੀ ਕਾਰਵਾਈ ਕਰਾਇਆ।
ਬੁਲਾ ਲਓ, ਕੋਈ ਗੱਲ ਨੀ, ਮੈਂ ਖੜਾ ਭਾਜੀ, ਖੜਾ ਇੱਥੇ, ਇੱਥੇ ਹੀ ਖੜਾ ਵੀਰੇ, ਇੱਥੇ ਹੀ ਖੜਾ ਮੈਂ,
लेके आ रहे हैं तो शांति से।
ਠੀਕ ਹੈ, ਸ਼ਾਂਤੀ ਸ਼ਾਂਤੀ ਘਰ ਅਗਲਿਆਂ ਦਾ ਯਾਰ ਉਹ ਖਰਾਬ ਹੋ ਰਿਹਾ
ਇੱਥੇ ਹੀ ਖੜਾ, ਸ਼ਾਂਤੀ ਹੈ।
आप
ਜਾਂ ਤੈਨੂੰ ਕਹਿੰਦਾ ਵੀ ਹੇਠਾਂ ਕੱਢ, ਅਸੀਂ ਜਾ ਰਹੇ ਹਾਂ, ਤੂੰ ਫੇਰ ਉੱਪਰ ਆ ਗਿਆ।
ਠੀਕ ਹੈ ਵੀਰੇ, ਮੈਂ ਖੜਾ ਇੱਥੇ, ਕੋਈ ਗੱਲ ਨਹੀਂ।
एक काम कीजिए, आप उनको बुलाइए, नीचे चलिए, जो भी है थाने में बात कर लीजिए।
ਬੁਲਾ ਲਓ,
जो भी आपकी इनकी प्रॉब्लम है वो police में आप लोग अपना कर लीजिए, यहाँ पे हंगामा नहीं होगा।
ਆਕਾਂਸ਼ੀ,
हमारी
ਇਹ
ਬੁਲਾ ਲਓ, ਬੁਲਾ ਲਓ।
अपनी सारी
ਪਤਾ ਕੀ ਚੱਕਰ ਹੈ? ਦੇਖੋ, ਤੁਹਾਡੇ ਜੇ ਇੱਦਾਂ ਦੀ ਚੱਕਰ ਹੈ, ਤੁਹਾਡਾ ਪਰਿਵਾਰ ਹੈ, ਫੈਮਿਲੀ ਹੈ, ਮੈਂ ਝੂਠ ਨਹੀਂ ਕਹਿੰਦਾ, ਇੱਦਾਂ ਦਾ ਕੁਛ ਵੀ ਦੇਖੋ ਗਲਤ ਨਹੀਂ ਹੈ ਜਿੱਦਾਂ ਦਾ ਸਮਝ ਰਹੇ ਹੋ।
ਬਾਈ ਜੀ, ਸਭ ਪਤਾ ਹੈ, ਕੋਈ ਗੱਲ ਨਹੀਂ, ਤੁਸੀਂ ਸਫਾਈਆਂ ਨਾ
ਮੈਂ
ये सब
ਦਿਓ, ਤੁਸੀਂ ਬੁਲਾ ਲਓ,
ਜੇ ਮੈਂ ਤੁਸੀਂ ਆਪਣੇ ਜੇ ਤੁਹਾਡਾ ਪਰਿਵਾਰ ਹੀ ਹੈ, ਤੁਸੀਂ ਗਲਤ ਸਮਝ ਰਹੇ ਹੋ। ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਕੁਛ ਵੀ ਜਿੱਦਾਂ ਵੀ ਹੈ, ਸਾਰੀ ਤਲਾਸ਼ੀ ਵੀ, ਚੈਕਿੰਗ ਵੀ, ਜਿੱਦਾਂ ਵੀ ਕਰ ਲਓ, ਜੇ ਤੁਹਾਨੂੰ ਗਲਤ ਲੱਗੇ ਤਾਂ ਤੁਸੀਂ ਕਰੋ ਨਾ ਯਾਰ।
ਕੋਈ ਗੱਲ ਨਹੀਂ, ਬੁਲਾ ਲਾ ਵੀਰੇ ਉਹਨੂੰ, ਬੁਲਾ ਲਓ ਉਹਨੂੰ, ਕੋਈ ਗੱਲ ਨਹੀਂ।
आप।